ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ? ਠੀਕ ਠਾਕ ਹੋ ਸਾਰੇ ਭਰਾ? ਲਓ ਵੀ ਮਿੱਤਰੋ, ਅੱਜ ਆਪਾਂ ਲੁਧਿਆਣੇ ਗਿੱਲ ਪਿੰਡ ਸ਼ਾਪ ਦੇ ਉੱਤੇ ਆ ਤੇ ਤੁਹਾਨੂੰ ਦੱਸ ਦਈਏ ਕਿ ਸਰਦੀਆਂ ਦੇ ਵਿੱਚ ਜਿਵੇਂ ਕਿ ਬਿਮਾਰੀ ਦਾ ਬਹੁਤ ਜ਼ੋਰ ਆ, ਆਪਣੇ ਕੋਲ ਜਿਹੜੀ ਕਬੂਤਰਾਂ ਦੇ ਲਈ ਸਪੈਸ਼ਲ ਦਵਾਈਆਂ ਜਿਹੜੀਆਂ ਆਪਾਂ ਤਿਆਰ ਕਰਵਾਈਆਂ ਹੋਈਆਂ, ਠੀਕ ਹੈ ਜੀ, ਉਹ ਆਪਣੇ ਕੋਲ ਪਈਆਂ ਨੇ। ਇਸ ਟਾਈਮ ਪੀਜਨ ਸਟਰੋਂਗ ਹੈਲਥ ਜਿਹੜੀ ਅੱਧਾ ਲੀਟਰ 'ਚ ਵੀ ਆ ਚੁੱਕੀ ਆ ਤੇ ਪੀਜਨ ਮਲਟੀ ਵਿਟਾਮਿਨ ਕਬੂਤਰ ਦੇ ਅੰਦਰ ਦੀਆਂ ਸਾਰੀਆਂ ਘਾਟਾਂ ਪੂਰੀਆਂ ਕਰਦੀ ਆ। ਇਹ ਪਾਉਣ ਦੇ ਨਾਲ ਜਿਹੜਾ ਕਬੂਤਰ ਜਾਂ ਕਈ ਕੱਚੇ ਆਂਡੇ ਲਾਉਂਦੀਆਂ, ਉਹ ਲਾਉਣੋਂ ਹਟ ਜਾਂਦੀਆਂ। ਬਹੁਤ ਜ਼ਿਆਦਾ ਫਰਕ ਪੈ ਰਿਹਾ ਬਾਈ। ਆਪਾਂ ਖੁਦ ਇਹਦਾ ਰਿਜ਼ਲਟ ਲਿਆ, ਰਿਜ਼ਲਟ ਲੈ ਕੇ ਫੇਰ ਹੀ ਤੁਹਾਡੇ ਤੱਕ ਜਿਹੜਾ ਆਪਾਂ ਇਹ ਪਹੁੰਚਾ ਰਹੇ ਹਾਂ। ਪੀਜਨ ਸਟਰੋਂਗ ਹੈਲਥ, ਤੁਹਾਡਾ ਕਬੂਤਰ ਹਰੀਆਂ ਬਿੱਠਾਂ ਮਾਰਦਾ ਹੋਵੇ, ਗਲੱਛਦਾ ਹੋਵੇ, ਠੀਕ ਹੈ ਜੀ, ਤੇ ਸੋਕੇ ਚ ਆਂਦਾ ਹੋਵੇ, ਕੋਈ ਵੀ ਬਿਮਾਰੀ, ਉਹਦੇ ਪੇਟ ਦੀਆਂ A to Z ਬਿਮਾਰੀਆਂ ਨੂੰ ਖਤਮ ਕਰਦੀ ਆ ਇਹ ਦਵਾਈ। ਜਦੋਂ ਪੇਟ ਸਹੀ ਹੋਊਗਾ ਤੇ ਕਬੂਤਰ ਨੈਚੁਰਲੀ ਗੱਲ ਆ ਵਧੀਆ ਖਾਣਾ ਖਾਊਗਾ, ਵਧੀਆ ਹਜਮ ਹੋਊਗਾ ਉਹਨੂੰ ਤੇ ਕਬੂਤਰ ਦੀ ਸਿਹਤ ਵੀ ਜਿਹੜੀ ਉਹ ਵਧੀਆ ਬਣੂਗੀ। ਜਿਗਟੈਕ ਪੀਜਨ ਮੈਗਾ ਆਇਲ ਬਾਈ, ਜਿਵੇਂ ਹੁਣ ਸਰਦੀਆਂ ਆ, ਆਉਣ ਵਾਲੇ ਸਮੇਂ 'ਚ ਤੁਸੀਂ ਕਬੂਤਰ ਪੱਟਣੇ ਆ, ਇਹ ਜਿਹੜੀ ਪੀਜਨ ਮੈਗਾ ਆਇਲ ਆ ਦਾਣੇ ਨਾਲ ਲੱਗ ਕੇ ਇਹ ਪੈਂਦੀ ਆ। ਬਹੁਤ ਹੀ ਤਗੜਾ ਰਿਜ਼ਲਟ ਆ ਇਹਦਾ। ਪਰ ਬਹੁਤ ਚੌੜੇ ਆਉਂਦੇ ਆ ਇਹਦੇ ਨਾਲ, ਪਰ ਚੌੜੇ ਆਉਣਗੇ ਇਹਦੇ ਨਾਲ, ਅੰਦਰ ਉਹਦਾ ਖੂਨ ਜਿਹੜਾ ਬਲੱਡ ਬਣੂਗਾ, ਠੀਕ ਆ ਜੀ, ਤੇ ਕਬੂਤਰ ਜਿਹੜੇ ਹੈਗੇ ਆ ਉਡਾਰ ਜਿਹੜੀ ਜ਼ਿਆਦਾ ਦੇਣਗੇ। ਜੇ ਪਰ ਚੌੜਾ ਹੋਵੇ ਤੇ ਕਬੂਤਰ ਦੀ ਉਡਾਰ, ਉਹਨੂੰ ਉੱਡਣ ਵੇਲੇ ਤਕਲੀਫ ਨਹੀਂ ਹੁੰਦੀ, ਈਜ਼ੀਲੀ ਉੱਡ ਸਕਦਾ, ਆਸਾਨੀ ਹੁੰਦੀ ਆ ਉੱਡਣ ਦੇ ਵਿੱਚ। ਇਸ ਕਰਕੇ ਜਿਹੜਾ ਹੈਗਾ ਉਹਦੇ ਪਰ ਪਹਿਲਾਂ ਸਭ ਤੋਂ ਆਉਣੇ ਜ਼ਰੂਰੀ ਆ। ਖੁਰਾਕ ਦੇ ਨਾਲ, ਦਾਣੇ ਦੇ ਨਾਲ ਮਿਲਾ ਕੇ ਤੁਸੀਂ ਇਹ ਪੀਜਨ ਮੈਗਾ ਆਇਲ ਜਿਹੜਾ ਉਹ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜੀਆਂ ਹੈਗੀਆਂ ਸਾਡੇ ਕੋਲ ਪੀਜਨ ਸਟਰੋਂਗ ਹੈਲਥ ਛੋਟੀ ਪੈਕਿੰਗ 100 ml ਵਾਲੀ ਆ ਤੇ 1 ਲੀਟਰ ਵਾਲੀ ਵੀ ਆ। 100 ml ਵਾਲੀ ਜਿਹੜੀ ਪੈਕਿੰਗ ਆ ਵੀਰੇ 200 ਰੁਪਏ ਦੀ ਇੱਕ ਆ ਤੇ ਜਿਹੜੀ ਇਹ ਅੱਧੇ ਲੀਟਰ ਵਾਲੀ ਆ ਤੁਹਾਨੂੰ 900 ਰੁਪਏ ਦੀ ਮਿਲੂਗੀ, ਠੀਕ ਹੈ ਜੀ। 900 ਰੁਪਏ ਦੀ ਇਹ ਤੁਹਾਨੂੰ ਸ਼ੀਸ਼ੀ ਮਿਲੂਗੀ, ਜਿਹੜਾ ਵੀ ਕੋਈ ਭਰਾ ਲੈਣਾ ਚਾਹਵੇ। ਬਾਕੀ ਵੀਰ ਜੀ ਆਪਣੇ ਕੋਲ ਕਲਰ ਜਿਹੜਾ ਹੈਗਾ ਹਰ ਤਰ੍ਹਾਂ ਦੇ ਮਿਲ ਜਾਂਦੇ ਆ, ਠੀਕ ਹੈ ਜੀ। ਜੇ ਕਿਸੇ ਨੇ ਬਾਹਰ ਕੋਰੀਅਰ ਕਰਾਣੇ ਹੋਣ, ਕੋਰੀਅਰ ਵੀ ਹੋ ਜੂ, ਮੈਡੀਸਨ ਵੀ ਹੈ ਜਿਹੜੀ ਕੋਰੀਅਰ ਹੋ ਜੂਗੀ, ਬਾਹਰ ਵੀ ਭੇਜਦੇ ਆ ਆਪਾਂ, ਠੀਕ ਹੈ ਜੀ। ਬਦਾਮ ਕਟਰ, ਹਰ ਚੀਜ਼ ਜਿਹੜੀ ਹੈਗੀ ਆ, ਟਰੇਆਂ ਆਪਣੇ ਕੋਲ ਹਰ ਤਰ੍ਹਾਂ ਦੀਆਂ ਆ, ਲੋਹੇ ਵਾਲੀਆਂ, ਛੋਟੇ ਤੋਂ ਵੱਡਾ ਸਾਈਜ਼, ਛੱਤ ਵਾਲੀਆਂ, ਬਗੈਰ ਛੱਤ ਤੋਂ। ਇਹ ਹੈ ਪੈਚ ਇੱਕ ਬਾਈ, ਕਬੂਤਰਾਂ ਦੇ ਬੈਠਣ ਵਾਲੇ ਬਹੁਤ ਤਰ੍ਹਾਂ ਦੇ ਸਸਤੇ ਮਹਿੰਗੇ ਪੈਚ ਹੈਗੇ ਨੇ, ਪਰ ਇਹ ਆਪਾਂ ਸਪੈਸ਼ਲ ਮੰਗਾਏ ਨੇ ਫਲੈਕਸੀਬਲ, ਟੁੱਟਦੇ ਨਹੀਂ, ਭਾਵੇਂ ਤੁਸੀਂ ਇਹਨੂੰ ਮਰੋੜ ਦਿਓ, ਘੁਮਾ ਦਿਓ ਪੂਰਾ। ਬਹੁਤ ਹੀ ਵਧੀਆ ਰਿਜ਼ਲਟ ਆ ਔਰ ਇਹ ਖਰਾਬ ਨਹੀਂ ਹੁੰਦੇ। ਬਾਕੀਆਂ ਦੇ ਵਿੱਚ ਕਈ ਵਾਰ ਇਦਾਂ ਵੱਜੇ ਮੋਢਾ ਜਾਂ ਹੱਥ ਵੱਜ ਜੇ ਜ਼ੋਰ ਨਾਲ ਤੇ ਉਹ ਟੁੱਟ ਜਾਂਦੇ ਆ। ਇਹ ਬਾਈ ਫਲੈਕਸੀਬਲ ਹੈਗੇ ਆ ਪੈਚ, ਮਤਲਬ ਕਹਿਣ ਦਾ ਜਿੱਧਰ ਨੂੰ ਮਰਜ਼ੀ ਇਹਨੂੰ ਬੈਂਡ ਕਰ ਦਿਓ, ਇਹਨੂੰ ਕੁਝ ਨਹੀਂ ਹੁੰਦਾ। ਲੱਕੜੀ ਇਹਨਾਂ ਦੇ ਉੱਪਰ ਲੱਗੀ ਹੋਈ ਆ। ਹਰੇਕ ਚੀਜ਼ ਜਿਹੜੀ ਆ ਇਸ ਸ਼ਾਪ ਤੋਂ ਤੁਹਾਨੂੰ ਮਿਲੂਗੀ। Fake egg, ਬੇਬੀ ਫੀਡਰ, ਠੀਕ ਹੈ ਜੀ। ਤੇ ਸਾਫ਼ ਕਰਨ ਵਾਸਤੇ ਇਹ ਸਪੈਸ਼ਲ ਜਿਹੜੇ ਹੈਗੇ ਨੇ, ਇਹ ਵੀ ਬਹੁਤ ਵਧੀਆ ਚੀਜ਼ ਆ ਖੁੱਡਿਆਂ ਦੀ ਸਫਾਈ ਕਰਨ ਦੇ ਵਾਸਤੇ। ਕਾਫੀ ਟਾਈਮ ਜਿਹੜਾ ਕੱਢ ਜਾਂਦੇ ਨੇ, ਛੇਤੀ ਖਰਾਬ ਨਹੀਂ ਹੁੰਦੇ। ਤੇ ਪੱਥਰ ਡਾਈ ਵੀ ਆਪਣੇ ਕੋਲ ਅਵੇਲੇਬਲ ਹੈਗੀ ਆ। ਇੱਕ ਇਹ ਟਰੇਆਂ ਨੇ ਪਲਾਸਟਿਕ ਦੀਆਂ, ਇਹਨਾਂ ਦਾ ਵੀ ਵਧੀਆ ਰਿਜ਼ਲਟ ਆ। ਇਹ ਡੰਡੀਆਂ ਨਿਕਲ ਜਾਂਦੀਆਂ ਨੇ, ਰਿਮੂਵੇਬਲ ਨੇ। ਇਹਨੂੰ ਕੱਢ ਕੇ ਤੁਸੀਂ ਸਾਫ਼ ਕਰਕੇ ਦੁਬਾਰਾ ਇਹ 'ਚ ਦਾਣੇ ਪਾ ਸਕਦੇ ਹੋ। ਡਰਿੰਕਰ ਆਪਣੇ ਕੋਲ ਬਹੁਤ ਤਰ੍ਹਾਂ ਦੇ ਨੇ, 1 ਲੀਟਰ, 3 ਲੀਟਰ, 5 ਲੀਟਰ, 6 ਲੀਟਰ। ਔਰ ਇਹ ਪੈਡ ਨੇ, ਐਗ ਪੈਡ, ਠੀਕ ਹੈ ਜੀ। ਇਹ ਆਪਣੇ ਕੁੰਡਿਆਂ ਦੇ ਵਿੱਚ ਤੁਸੀਂ ਰੱਖ ਸਕਦੇ ਹੋ ਤੇ ਇਹਦੇ ਵਿੱਚ ਜਿਹੜੇ ਹੈਗੇ ਆ ਬੱਚੇ ਬਹੁਤ ਵਧੀਆ ਪਲਦੇ ਆ। ਟੋਕਰੀਆਂ ਆਪਣੇ ਕੋਲ ਬਹੁਤ ਤਰ੍ਹਾਂ ਦੀਆਂ, ਇਹ ਦੇਖੋ ਟੋਕਰੀਆਂ ਵੀ ਅਵੇਲੇਬਲ ਨੇ। ਕਿਸੇ ਵੀ ਭਰਾ ਨੂੰ ਚਾਹੀਦੀਆਂ ਹੋਣ ਆਪਣੇ ਨਾਲ ਗੱਲ ਕਰਕੇ ਇਹ ਵੀ ਮੰਗਵਾ ਸਕਦਾ ਆ, ਠੀਕ ਆ ਜੀ। ਬਹੁਤ ਤਰ੍ਹਾਂ ਦੀਆਂ ਆਪਣੇ ਕੋਲ ਟੋਕਰੀਆਂ ਵੀ ਹੈਗੀਆਂ ਨੇ। ਇਹ ਟਰੇਆਂ ਤੇ ਛੱਲੇ ਬਾਈ ਆਪਣੇ ਕੋਲ ਮਿਲ ਜਾਂਦੇ ਆ, ਲੌਕ ਵਾਲੇ, ਸਿਲਵਰ ਵਾਲੇ। ਸਪੈਸ਼ਲ ਆਪਣੀ ਲੇਜ਼ਰ ਪ੍ਰਿੰਟ ਆ ਸਾਡੀ, ਆਪ ਆਪਾਂ ਲਿਖ ਕੇ ਡਿਜ਼ਾਈਨ ਕਰਕੇ ਦਿੰਨੇ ਆ। ਆਪਾਂ ਬਾਈ ਜੀ ਦੋਵਾਂ ਦਿਨਾਂ ਦੇ ਵਿੱਚ ਇਹ ਡਿਲੀਵਰ ਕਰ ਦਈਦੇ ਆ, ਠੀਕ ਆ ਜੀ। ਜਦੋਂ ਤੁਸੀਂ ਅੱਜ ਆਰਡਰ ਦਓਗੇ ਤੇ ਕੱਲ੍ਹ ਨੂੰ ਤੁਹਾਨੂੰ ਕੋਰੀਅਰ ਕਰ ਦੇਣੇ ਆ, ਪਰਸੋਂ ਜਾਂ ਚੌਥੇ ਤੱਕ ਤੁਹਾਨੂੰ ਜਿਹੜੇ ਉਹ ਮਿਲ ਜਾਂਦੇ ਨੇ। ਤੇ ਨਾਲ ਦੇ ਨਾਲ ਜਿਹੜਾ ਸਾਡਾ ਕੰਮ ਹੁੰਦਾ ਆ ਡੇਲੀ, ਆਪਾਂ ਮਤਲਬ ਕਹਿਣ ਦਾ ਛੱਲੇ ਜਿਹੜੇ ਆ ਪ੍ਰਿੰਟ ਕਰਕੇ ਤੇ ਇੱਕ ਦਿਨ ਦੇ ਵਿੱਚ ਜਿਹੜੇ ਆਪਾਂ ਕੋਰੀਅਰ ਕਰ ਦਈਦੇ ਆ, 2 ਦਿਨ ਦੇ ਵਿੱਚ ਜਿਹੜੇ ਉਹ ਡਿਲੀਵਰ ਹੋ ਜਾਂਦੇ ਆ ਲਗਭਗ। ਤੇ ਆਪਣੇ ਕੋਲ ਜਿਹੜੇ ਛੱਲੇ ਹੈਗੇ ਨੇ ਤੁਹਾਨੂੰ ਦਿਖਾ ਦਈਏ ਬਾਈ, ਸਪੈਸ਼ਲ ਜਿਹੜੇ ਹੈਗੇ ਨੇ, ਇਹ ਦੇਖੋ ਜਿਹੜੇ ਆਪਾਂ ਐਲੂਮੀਨੀਅਮ ਟਾਈਪ ਆਉਂਦੇ ਆ ਨਾ ਕਲਰ ਹੋਏ ਦੇ, ਇਹ ਉਹ ਛੱਲੇ ਨੇ। ਔਰ ਉੱਪਰ ਪ੍ਰਿੰਟ ਦੇਖੋ ਕਿੱਡਾ ਤਗੜਾ ਹੈ ਇਹਨਾਂ ਦੇ ਉੱਪਰ, ਵਾਈਟ ਪ੍ਰਿੰਟ ਜਿਹੜਾ ਹੋਇਆ ਹੋਇਆ। ਇਹ ਸਪੈਸ਼ਲ ਬਲੈਕ, ਠੀਕ ਹੈ ਜੀ। ਪਲਾਸਟਿਕ ਵਾਲੇ ਵੀ ਹਰ ਤਰ੍ਹਾਂ ਦੇ ਹੈਗੇ ਨੇ। ਤੇ ਇਹਦੇ ਵਿੱਚ ਤੁਹਾਨੂੰ ਦਿਖਾਉਂਦੇ ਆ, ਇਹ ਆ ਮਲਟੀ ਕਲਰ। ਸੁਖਵਿੰਦਰ, ਇਹ ਸਾਰੇ ਉਹੀ ਆ?
ਹਾਂਜੀ।
ਆ ਇਹਦੇ ਵਿੱਚ ਬਾਈ ਗ੍ਰੀਨ ਕਲਰ ਵੀ ਹੈਗਾ ਆ, ਠੀਕ ਆ ਜੀ, ਤੇ ਗੋਲਡਨ ਕਲਰ ਵੀ ਹੈਗਾ ਆ।
ਇਹ ਸਾਰੇ ਹੀ ਆ। ਕੱਢ ਕੇ ਦਿਖਾਵਾਂ?
ਹਾਂ, ਕੱਢੀਂ ਇਹਦੇ ਵਿੱਚੋਂ ਜਰਾ ਛੱਲੇ ਜਿਹੜੇ ਹੈਗੇ ਆ। ਬਹੁਤ ਤਰ੍ਹਾਂ ਦੇ ਮਤਲਬ ਕਹਿਣ ਦਾ ਛੱਲੇ ਹੈਗੇ ਨੇ ਵੀਰੇ। ਤੇ ਇਹ ਸਸਤੇ ਵਾਲੇ ਪੈਚ ਵੀ ਆਪਣੇ ਕੋਲ ਹੈਗੇ ਨੇ ਬਾਈ, ਜਿਹੜੇ 20-20 ਰੁਪਏ ਦੇ ਵਿਕਦੇ ਆ, ਤੁਹਾਨੂੰ ਦੱਸ ਦਈਏ, ਠੀਕ ਹੈ ਜੀ। ਪਰ ਇਹ ਬਾਹਲੀ ਦੇਰ ਕਾਮਯਾਬ ਨਹੀਂ ਹੁੰਦੇ। ਜਿਹੜੇ ਵੱਡੇ ਪੈਚ ਹੈਗੇ ਨੇ, ਮਹਿੰਗੇ ਜ਼ਰੂਰ ਨੇ ਥੋੜ੍ਹੇ, ਪਰ ਲਾਈਫ ਟਾਈਮ ਵਾਸਤੇ ਜਿਹੜੇ ਹੈਗੇ ਨੇ, ਤੁਸੀਂ ਦੇਖ ਸਕਦੇ ਹੋ ਇਹ ਫਲੈਕਸੀਬਲ ਨੇ, ਬਿਲਕੁਲ ਟੁੱਟਦੇ ਨਹੀਂ ਹੈਗੇ, ਠੀਕ ਹੈ ਜੀ। ਤੇ ਕੱਪੜਾ ਵੀ ਆਪਣੇ ਕੋਲ ਹਰ ਤਰ੍ਹਾਂ ਦਾ ਅਵੇਲੇਬਲ ਆ। ਜਿਹੜਾ ਵੀ ਕਿਸੇ ਵੀ ਭਰਾ ਨੂੰ ਕੱਪੜਾ ਚਾਹੀਦਾ ਹੋਵੇ ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਨੰਬਰ ਜਿਹੜਾ ਹੈਗਾ ਸਕਰੀਨ ਤੇ ਦਿੱਤਾ ਹੋਇਆ ਆ। ਅੱਛਾ, ਇਹ ਸਾਰੇ ਉਹੀ ਆ?
ਹਾਂ, ਸਾਰੇ ਇਹਦੇ ਵਿੱਚ ਜਿੰਨੇ ਵੀ ਆਪਾਂ ਬਣਾਉਂਦੇ ਸਾਰੇ ਕਲਰ ਹੈਗੇ ਇਹ 'ਚ।
ਠੀਕ ਆ। ਇਹ ਚ ਲੌਕ ਵਾਲੇ ਵੀ ਪਾਏ ਦੇ ਆ?
ਲੌਕ, ਵਿਦਆਊਟ ਲੌਕ ਤੇ ਐਲੂਮੀਨੀਅਮ ਕਲਰ ਵਾਲੇ।
ਅੱਛਾ, ਐਲੂਮੀਨੀਅਮ ਕਲਰ ਵਾਲੇ ਮੈਂ ਕਹਿ ਰਿਹਾ ਸੀ, ਉਹ ਦਿਖਾਣੇ ਆ।
ਹਾਂ, ਇੱਕ ਮਿੰਟ, ਮੈਂ ਕੱਢ ਦਿੰਦਾ ਵਿੱਚੋਂ।
ਬਲੈਕ
ਲੈ ਮੈਂ ਕੱਢਾਂ।
ਆਹ ਦੇਖੋ ਬਾਈ, ਇਹ ਜਿਹੜੇ ਐਲੂਮੀਨੀਅਮ ਕਲਰ ਆ ਜਿਹੜਾ ਹੈਗਾ ਆ, ਸਪੈਸ਼ਲ ਜਿਹੜੇ ਹੈਗੇ ਨੇ ਇਹ, ਔਰ ਫੁੱਲ ਵਧੀਆ ਪ੍ਰਿੰਟ ਆ ਬਾਈ ਇਹਨਾਂ ਦੇ ਉੱਤੇ। ਨੰਬਰ ਦੂਰੋਂ ਪੜ੍ਹੇ ਜਾਂਦੇ ਆ, ਤੁਸੀਂ ਦੇਖ ਸਕਦੇ ਹੋ।
ਆਹ ਲਓ ਜੀ, ਗੋਲਡਨ ਦੇ ਉੱਤੇ ਜਿਹੜਾ ਚਮਕਦਾ ਅਲੱਗ ਤਰੀਕੇ ਦੇ ਨਾਲ, ਬਾਕੀ ਸਾਰਿਆਂ ਤੇ ਜਿਹੜਾ ਕਲੀਅਰ ਸਾਫ਼ ਤੁਹਾਨੂੰ ਦਿਖ ਰਿਹਾ ਹੋਊਗਾ। ਇਹ ਸਾਰੇ ਦੇ ਸਾਰੇ ਛੱਲੇ ਜਿਹੜੇ ਆ ਅਵੇਲੇਬਲ ਆ ਆਪਣੇ ਕੋਲ ਬਾਈ। ਇਹਦੇ ਵਿੱਚ ਵੀ ਬੜੇ ਤਰ੍ਹਾਂ ਦੀ ਕੁਆਲਿਟੀ ਆਂਦੀ ਆ, ਠੀਕ ਆ ਜੀ। ਤੇ ਕਿਸੇ ਵੀ ਭਰਾ ਨੂੰ ਚਾਹੀਦੇ ਹੋਣ, ਉਹ ਆਪਣੇ ਨਾਲ ਇਹਨਾਂ ਦੇ ਅਕੋਰਡਿੰਗ ਵੀ ਜਿਹੜਾ ਉਹ ਸੰਪਰਕ ਕਰ ਸਕਦਾ ਬਾਈ। ਕਲਰ ਆਪਣੇ ਕੋਲ ਕਾਫੀ ਹੈਗੇ ਨੇ, ਠੀਕ ਆ ਜੀ। ਜਿਹੜੇ ਵੀ ਭਰਾਵਾਂ ਨੂੰ ਜ਼ਰੂਰਤ ਆ, ਉਹ ਆਪਣੇ ਨਾਲ ਸੰਪਰਕ ਕਰਦਾ। ਇਹ ਨੇ ਪਲਾਸਟਿਕ ਵਾਲੇ ਛੱਲੇ, ਲੌਕ ਤੇ ਵਿਦਆਊਟ ਲੌਕ ਆ ਬਾਈ, ਠੀਕ ਆ ਜੀ।
ਬਿਨਾਂ ਲਾਕ ਤੋਂ।
ਬਹੁਤ ਵਧੀਆ ਜੈਨੂਅਨ ਰੇਟ ਆ ਇਹਨਾਂ ਦਾ। ਤੁਹਾਨੂੰ ਦੱਸ ਦਈਏ, 500 ਰੁਪਏ ਦਾ 100 ਛੱਲਾ ਹੈ ਜਿਹੜਾ, ਜਿਹਨਾਂ ਤੇ ਇੱਕ ਦੋ ਲਿਖਿਆ ਹੁੰਦਾ। ਜੇ ਕਿਸੇ ਨੇ ਨਾਮ ਜਾਂ ਮੋਬਾਈਲ ਨੰਬਰ ਲਿਖਾਣਾ ਤੇ ਉਹਦਾ ਜਿਹੜਾ ਪ੍ਰਾਈਜ਼ ਆ ਉਹ ਅਲੱਗ ਆ ਬਾਈ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਦੱਸ ਦਈਏ, ਪਿੰਜਰੇ ਜਿਹੜੇ ਹੈਗੇ ਆ ਸਸਤੇ ਵੀ ਆਪਣੇ ਕੋਲ ਹੈਗੇ ਆ ਤੇ ਮਹਿੰਗੇ ਵੀ ਹੈਗੇ ਆ ਆਪਣੇ ਕੋਲ, ਬਹੁਤ ਤਰ੍ਹਾਂ ਦੇ ਹੈਗੇ ਨੇ, ਠੀਕ ਹੈ ਜੀ। ਲੱਕੜ ਵਾਲੇ ਪਿੰਜਰੇ ਵੀ ਜਿਹੜੇ ਹੈਗੇ ਆਪਣੇ ਕੋਲੋਂ ਤੁਹਾਨੂੰ ਮਿਲ ਜਾਣਗੇ, ਠੀਕ ਹੈ ਜੀ। ਤੇ ਟਰੇਆਂ ਜਿਹੜੀਆਂ ਇਹ ਹੈਗੀਆਂ ਨੇ ਸਪੈਸ਼ਲ, ਜਿਹੜੀਆਂ ਖੁੱਲ੍ਹ ਮਿਲ ਜਾਂਦੀਆਂ ਨੇ, ਉੱਪਰੋਂ ਲੋਹੇ ਦੀਆਂ ਡੰਡੀਆਂ ਜਿਹਨਾਂ ਤੇ ਲੱਗੀਆਂ ਹੁੰਦੀਆਂ ਹੈਗੀਆਂ ਨੇ, ਇਹ ਵੀ ਆਪਣੇ ਕੋਲ ਅਵੇਲੇਬਲ ਆ। ਤੇ ਗੱਲ ਕਰੀਏ ਜੋਟਾਂ ਦੀ ਬਾਈ, ਸਪੈਸ਼ਲ ਜਿਹੜੀਆਂ ਹਾਈ ਕਲਾਸ ਜੋਟਾਂ ਉਹ ਵੀ ਆਪਣੇ ਕੋਲ ਹੈਗੀਆਂ ਨੇ ਤੇ ਨਾਰਮਲ ਵੀ ਹੈਗੀਆਂ ਨੇ, ਠੀਕ ਹੈ ਜੀ। ਜਿਹੋ ਜਿਹਾ ਕਹਿੰਦੇ ਕਿ ਗੁੜ ਪਾਓ ਉਹੋ ਜਿਹਾ ਮਿੱਠਾ ਬਾਈ। ਇੱਦਾਂ ਨੈੱਟ ਤੇ ਬਹੁਤ ਸਾਰੀਆਂ ਰੀਲਾਂ ਵੀ ਚੱਲਦੀਆਂ, ਅਸੀਂ ਵੀ ਦੇਖੀ ਦੀਆਂ ਨੇ। ਜਿਹੋ ਜਿਹੀ ਚੀਜ਼ ਹੋਵੇ ਉਹੋ ਜਿਹਾ ਉਹਦਾ ਰੇਟ ਹੁੰਦਾ। ਜਿਹੜੀਆਂ ਸਸਤੀਆਂ ਚੀਜ਼ਾਂ ਬਾਈ ਉਹ ਓਨੇ ਕੁ ਦਿਨ ਚੱਲਦੀਆਂ, ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਆਹ ਚਿੜੀਆਂ ਦੇ ਘਰ, ਇਹ ਤੁਸੀਂ ਦੇਖ ਸਕਦੇ ਹੋ, ਚਿੜੀਆਂ ਦੇ ਘਰ ਨੇ। ਇਹਦੇ ਵਿੱਚ ਜਿਹੜਾ ਪੰਛੀ ਤੁਸੀਂ ਆਪਣੇ ਘਰੇ ਇਹਨਾਂ ਨੂੰ ਜਿਹੜਾ ਉਹ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਵਿੱਚ ਪੰਛੀ ਜਿਹੜੇ ਰਹਿੰਦੇ ਨੇ, ਜ਼ਿਆਦਾਤਰ ਭਰਾ ਕਈ ਵਾਰ ਮੰਗਦੇ ਰਹਿੰਦੇ ਸੀ ਤੇ ਆਪਾਂ ਇਹ ਕਾਫੀ ਕੁਆਂਟੀਟੀ 'ਚ ਮੰਗਾਏ ਨੇ। ਜਿਹਨਾਂ ਭਰਾਵਾਂ ਨੂੰ ਚਾਹੀਦੇ ਹੋਣ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਸ਼ਬਕੇ ਬਾਈ, ਕਈ ਵਾਰ ਆਪਣਾ ਵੱਡਾ ਕਬੂਤਰ ਖੁੱਡੇ 'ਚੋਂ ਬਾਹਰ ਨਿਕਲ ਜਾਵੇ ਤੇ ਆਪਾਂ ਨੂੰ ਬੜੀ ਟੈਨਸ਼ਨ ਹੋ ਜਾਂਦੀ ਆ, ਯਾਰ ਕਬੂਤਰ ਉੱਡ ਜਾਣਾ, ਕਿਉਂਕਿ ਹੱਥ ਨਾਲ ਫੜਨਾ ਬਈ ਔਖਾ ਹੋ ਜਾਂਦਾ। ਤੇ ਇਹ ਸ਼ਬਕੇ ਜਿਹੜੇ ਹੈਗੇ ਆ ਬਹੁਤ ਵਧੀਆ ਕੰਮ ਕਰਦੇ ਆ। ਤੁਸੀਂ ਇਹਦੇ ਨਾਲ ਆਪਣਾ ਕਬੂਤਰ ਜਿਹੜਾ ਹੈਗਾ ਬਾਈ ਈਜ਼ੀਲੀ ਤੁਸੀਂ ਫੜ ਸਕਦੇ ਹੋ, ਕਿਉਂਕਿ ਬਾਅਦ ਦੇ ਵਿੱਚ ਫਿਰ ਆਪਾਂ ਪਛਤਾਉਂਦੇ ਆ, ਯਾਰ ਅੱਜ ਆਪਣਾ ਕਬੂਤਰ ਜੇ ਉੱਚੀ ਥਾਂ ਤੇ ਵੀ ਬੈਠਾ ਹੋਵੇ ਤੇ ਇਹਦੇ ਪਿੱਛੇ ਤੁਸੀਂ ਡੰਡਾ ਬੰਨ੍ਹ ਕੇ ਜਿਹੜਾ ਕਬੂਤਰ ਆ ਈਜ਼ੀਲੀ ਤੁਸੀਂ ਆਪਣਾ ਫੜ ਸਕਦੇ ਹੋ, ਠੀਕ ਹੈ ਜੀ। ਗੱਲ ਕਰੀਏ ਆਪਣੀ ਇੱਕ ਦੁਕਾਨ ਲੁਧਿਆਣੇ ਗਿੱਲ ਪਿੰਡ ਆ, ਜਿੱਥੇ ਇਸ ਟਾਈਮ ਆਪਾਂ ਖੜ੍ਹੇ ਆ। ਦੂਜੀ ਦੁਕਾਨ ਆਪਣੀ ਮੁਕੇਰੀਆਂ ਸ਼ਹਿਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਆ, ਤਹਿਸੀਲ ਮੁਕੇਰੀਆਂ ਦੇ ਵਿੱਚ ਬਈ, ਬਲਾਕ ਮੁਕੇਰੀਆਂ ਪੈ ਜਾਂਦਾ ਆ, ਰੋਡ ਦੇ ਉੱਤੇ ਹਾਈਵੇ ਤੇ ਆ। ਤੇ ਇਹ ਜਿਹੜੀ ਦੁਕਾਨ ਆ ਇਹਦਾ ਤੁਹਾਨੂੰ ਐਡਰੈਸ ਦੱਸ ਦਈਏ। ਇਹ ਬਾਈ ਸਟੇਸ਼ਨ ਰੋਡ ਪੈਂਦਾ, ਪਰ ਹੈਗੀ ਗਿੱਲ ਪਿੰਡ ਦੇ ਵਿੱਚ ਆ। ਸਾਹਮਣੇ ਜਿਹੜਾ ਹੈਗਾ ਮਰੂਤੀ ਵਾਲਿਆਂ ਦਾ ਸ਼ੋਰੂਮ ਆ, ਉਹ ਤੁਸੀਂ ਦੇਖ ਸਕਦੇ ਹੋ, ਸਾਹਮਣੇ ਮਰੂਤੀ ਸ਼ੋਰੂਮ ਆ। ਆਹ ਬਿਲਕੁਲ ਗਿੱਲ ਪਿੰਡ, ਇਹ ਨਾਲ ਹੀ ਸੜਕ ਆ ਸਾਹਮਣੇ, ਠੀਕ ਆ ਜੀ। ਪਹਿਲਾ ਚੌਂਕ ਆ ਪੈਂਦਾ ਆ, ਜਦੋਂ ਸਟੇਸ਼ਨ ਰੋਡ ਨੂੰ ਗਿੱਲ ਪਿੰਡ ਦੇ ਵਿੱਚੋਂ ਆਪਾਂ ਮੁੜਾਂਗੇ ਤੇ ਪਹਿਲਾ ਚੌਂਕ ਆ, ਜਿੱਥੇ ਜਿਹੜਾ ਹੈਗਾ ਆ ਇਹ ਤੁਹਾਨੂੰ ਆਪਣਾ ਸਮਾਨ ਜਿਹੜਾ ਹੈਗਾ ਆ ਉਹ ਮਿਲੇਗਾ, ਠੀਕ ਹੈ ਜੀ।
ਤੇ ਸਾਡੇ ਕੋਲੇ ਛੋਟੀ ਛੋਟੀਆਂ ਕੌਲੀਆਂ ਵੀ ਹੈਗੀਆਂ ਨੇ, ਜਿਹੜੀਆਂ ਕਬੂਤਰਾਂ ਨੂੰ ਆਪਾਂ ਸਿੰਗਲ ਸਿੰਗਲ ਜੇਕਰ ਰੱਖਣਾ ਹੋਵੇ, ਲਾਉਣਾ ਹੋਵੇ ਤੇ ਸਿੰਗਲ ਸਿੰਗਲ ਕੌਲੀ ਦੇ ਵਿੱਚ ਪਾਣੀ ਪਾਉਣ ਦੇ ਵਾਸਤੇ, ਕਿਉਂਕਿ ਆਪਾਂ ਜੋੜੇ ਕਈ ਵਾਰ ਛੱਡੇ ਹੁੰਦੇ ਆ, ਤੇ ਉਹ ਵੀ ਵਧੀਆ ਚੀਜ਼ ਆ। ਤੇ ਇੱਕ ਆਹ ਆ ਗਏ ਨੇ ਛੋਟੇ ਲੀਟਰ ਲੀਟਰ, ਅੱਧਾ ਅੱਧਾ ਲੀਟਰ ਵਾਲੇ ਡਰਿੰਕਰ। ਇਹ ਵੀ ਜਿਹੜੇ ਹੈਗੇ ਆ ਵਿੱਚ ਅਟੈਚ ਹੋ ਜਾਂਦੇ ਆ ਬਾਈ ਜਾਲੀ ਦੇ। ਇਹ ਦੇਖੋ, ਪਿੱਛੇ ਜਿਹੜਾ ਹੈਗਾ ਨਾ ਇਹਨਾਂ ਦੇ ਆਹ ਲੱਗੇ ਹੋਏ ਨੇ ਕੁੰਡੇ, ਤੇ ਇਹਨਾਂ ਨੂੰ ਜਿਹੜਾ ਹੈਗਾ ਆਪਾਂ ਈਜ਼ੀਲੀ ਅਟੈਚ ਜਿਹੜਾ ਉਹ ਕਰ ਸਕਦੇ ਆ ਇਹ ਕੁੰਡਿਆਂ ਦੇ ਨਾਲ। ਠੀਕ ਹੈ ਜੀ। ਕੁੰਡੇ ਉਲਟੇ ਲੱਗਦੇ ਆ ਇਹਦੇ।
ਉਹ ਵੈਸੇ ਰੱਖਿਆ, ਪੁੱਠਾ ਰੱਖਿਆ।
ਆਹ ਦੇਖੋ, ਆਹ ਹੈ ਬਾਈ, ਇਵੇਂ ਇਹ ਲੱਗ ਜਾਂਦੇ ਆ, ਅਟੈਚ ਹੋ ਜਾਂਦੇ ਆ। ਤੇ ਅਟੈਚ ਹੋਣ ਤੋਂ ਬਾਅਦ ਜਿਹੜਾ ਇਹਦੇ ਵਿੱਚ ਜਿਹੜਾ ਪਾਣੀ ਜਿਹੜਾ ਆ ਓਨਾ ਕੁ ਬਾਹਰ ਆਉਂਦਾ ਆ, ਕਿਉਂਕਿ ਤੁਸੀਂ ਭਰਾਓ ਦੇਖੇ ਹੀ ਹੋਣਗੇ ਪਹਿਲਾਂ ਵੀ। ਤੇ ਇਹ ਜਿਹੜੀ ਜਗ੍ਹਾ ਹੈਗੀ ਆ ਪਾਣੀ ਪੀਣ ਦੇ ਲਈ ਆ, ਇੱਥੋਂ ਕਬੂਤਰ ਆਰਾਮ ਨਾਲ ਪਾਣੀ ਜਿਹੜਾ ਉਹ ਪੀਂਦਾ ਰਹਿੰਦਾ ਆ। ਇਹ ਅੰਦਰਲੀ ਸਾਈਡ ਲੱਗ ਜਾਂਦੇ ਆ, ਡਿੱਗਦੇ ਨਹੀਂ ਹੈਗੇ ਬਾਈ। ਠੀਕ ਹੈ ਜੀ, ਕਿਉਂਕਿ ਕੌਲੀਆਂ ਕੂਲੀਆਂ ਜਾਂ ਹੋਰ ਚੀਜ਼ਾਂ ਡਿੱਗਣ ਦਾ ਖਤਰਾ ਹੁੰਦਾ। ਤੇ ਇੱਕ ਆਹ ਆ ਗਿਆ ਆਪਣਾ ਦੋ ਖਾਨੇ ਵਾਲਾ ਜਿਹੜਾ ਹੈਗਾ ਆ ਫੀਡਰ, ਇਹ ਬਾਹਰੋਂ ਦੀ ਲੱਗ ਜਾਂਦਾ ਹੈਗਾ ਆ ਤੇ ਕਬੂਤਰ ਜਿਹੜੇ ਹੈਗੇ ਆ ਇਹਦੇ ਵਿੱਚੋਂ ਆਰਾਮ ਦੇ ਨਾਲ ਜਿਹੜਾ ਖਾਣਾ ਉਹ ਖਾ ਸਕਦੇ ਆ। ਬਾਹਰੋਂ ਤੁਸੀਂ ਪਾ ਸਕਦੇ ਹੋ, ਜਾਲੀ ਖੋਲ੍ਹਣ ਦੀ ਲੋੜ ਨਹੀਂ ਪੈਂਦੀ। ਇਹਦੇ ਵਿੱਚ ਜਿਹੜਾ ਸਿੰਗਲ ਵੀ ਹੈਗਾ ਆ, ਇਹ ਦੇਖੋ ਜੀ, ਸਿੰਗਲ ਵਾਲੇ ਪੀਸ ਵੀ ਹੈਗੇ ਆ ਤੇ ਇਹ ਹੈਗੇ ਆ ਡਬਲ ਵਾਲੇ ਪੀਸ। ਜਿਹੜੇ ਵੀ ਭਰਾ ਨੂੰ ਕਿਸੇ ਨੂੰ ਵੀ ਜ਼ਰੂਰਤ ਹੋਵੇ, ਉਹ ਆਪਣੇ ਨਾਲ ਸੰਪਰਕ ਕਰਕੇ ਮੰਗਾ ਸਕਦਾ। ਤੇ ਇਹ ਹੈ ਕਬੂਤਰਾਂ ਦੇ ਬੈਠਣ ਦੇ ਵਾਸਤੇ ਸਟਿੱਕਾਂ, ਇਹ ਵੀ ਜਾਲੀ ਦੇ ਵਿੱਚ ਜਾਲੇ 'ਚ ਫਿੱਟ ਹੋ ਜਾਂਦੀਆਂ ਆ।
ਪਰਚੀ ਦੀ ਜਗ੍ਹਾ ਸਟਿੱਕ ਆ।
ਠੀਕ ਆ ਜੀ। ਤੇ ਇਹ ਠੀਕ ਆ, ਠੀਕ ਆ, ਬਹੁਤ ਵਧੀਆ ਬਾਈ, ਬਹੁਤ ਵਧੀਆ ਵਧੀਆ ਸਮਾਨ ਬਾਈ।
ਅੱਧੀ ਇੰਚੀ ਤੋਂ ਲੈ ਕੇ 1 ਇੰਚੀ ਤੱਕ ਹੋ ਜਾਂਦੀ ਹੈ।
ਪਲਾਸਟਿਕ ਦੀਆਂ ਨਲਕੀਆਂ ਵੀ ਆਪਣੇ ਕੋਲ ਹੈਗੀਆਂ ਨੇ। ਠੀਕ ਆ ਜੀ। ਬਾਕੀ ਛਤਰੀਆਂ, ਡੋਲੀਆਂ, ਪਿੰਜਰੇ, ਜਿਹੜੀ ਵੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੋਵੇ, ਤੁਸੀਂ ਮੰਗਾਉਣਾ ਚਾਹੋ, ਠੀਕ ਆ ਜੀ, ਤੇ ਮੰਗਾ ਸਕਦੇ ਹੋ। ਲੱਕੜ ਦੀਆਂ ਛਤਰੀਆਂ ਵੀ ਹੈਗੀਆਂ ਨੇ ਬਾਈ। ਠੀਕ ਹੈ ਜੀ। ਤੇ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ ਜੀ। ਨਵੀਂ ਵੀਡੀਓ ਲੈ ਕੇ ਮਿਲਦੇ ਹਾਂ ਬਹੁਤ ਛੇਤੀ, ਦਿਓ ਇਜਾਜ਼ਤ। ਤੇ ਇੱਕ ਬਾਈ ਚੀਜ਼ ਰਹਿ ਗਈ, ਉਹ ਵੀ ਤੁਹਾਨੂੰ ਦਿਖਾ ਦਈਏ। ਆਹ ਬਣਾਏ ਨੇ ਆਪਾਂ ਦੀਵਾਰ ਦੇ ਨਾਲ ਟਾਂਗੀਆਂ ਲਾਉਣ ਵਾਸਤੇ, ਇਹ ਬਾਈ ਹੁਣੀ ਤਿਆਰ ਕਰਦੇ ਪਏ ਆ। ਠੀਕ ਆ ਜੀ। ਇਹਦਾ ਕੀ ਰੇਟ ਰੱਖਿਆ ਬਾਈ?
150 ਰੁਪਏ।
ਇਹ 150 ਰੁਪਏ ਦਾ।
ਹਾਂ, ਹੈਵੀ ਪਾਈਪ ਆ, ਬਹੁਤ ਮੋਟਾ ਪਾਈਪ ਲੱਗਦਾ।
ਠੀਕ ਆ, ਹੈਵੀ ਪਾਈਪ ਆ, ਬਹੁਤ ਮੋਟੀ ਬਾਈ, ਨਾ ਤੇ ਟੁੱਟੂਗੀ। ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਹੈਵੀ ਪੂਰੀ ਪੱਤੀ ਲਾਈ ਆ,
ਸਾਰੇ ਪਾਸੇ ਵੈਲਡਿੰਗ ਕੀਤੀ ਹੈ।
ਪੂਰੀ ਵੈਲਡਿੰਗ ਹੋਈ ਹੋਈ ਆ। ਠੀਕ ਹੈ ਜੀ। ਤੇ ਇਹ ਜਿਹੜੇ ਵੀ ਭਰਾ ਨੂੰ ਚਾਹੀਦਾ ਹੋਵੇ, ਉਹ ਇਹ ਵੀ ਖਰੀਦ ਸਕਦੇ ਨੇ। ਕਿਲੋ ਤੋਂ ਉੱਪਰ weight ਆ ਬਾਈ ਇਹਦਾ। ਠੀਕ ਹੈ ਜੀ। ਬਾਕੀ ਕਿੱਦਾਂ ਦੀ ਲੱਗੀ ਵੀਡੀਓ ਜਰੂਰ ਦੱਸਣਾ। ਵੀਡੀਓ ਨੂੰ ਕਰਿਓ ਲਾਈਕ, ਸ਼ੇਅਰ, ਕਮੈਂਟ ਤੇ ਮਿਲਦੇ ਹਾਂ ਬਹੁਤ ਛੇਤੀ, ਦਿਓ ਇਜਾਜ਼ਤ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।